ਇਹ ਅੰਮ੍ਰਿਤਸਰ ਦੇ ਵਿੱਚ ਹੀ ਤੁਹਾਨੂੰ ਲੰਡਨ ਦੇ ਨਜ਼ਾਰੇ ਨੇ ਜਿਹੜੇ ਸਾਰੇ ਮਿਲਣ ਵਾਲੇ ਨੇ। ਤਾਂ ਇਹ ਸਨੋਫਾਲ ਹੈ, ਤਾਂ ਇਹ ਜਿਹੜੀਆਂ ਨੇ ਸਾਰੇ ਨਜ਼ਾਰੇ ਅੰਮ੍ਰਿਤਸਰ ਦੇ ਵਿੱਚ ਮਿਲਣੇ।
ਤਾਂ ਸਿਰਫ ਪੰਜਾਹ ਰੁਪਏ ਨਜ਼ਾਰੇ ਦੇ ਰਿਹਾ ਜੀ, ਇੱਕ ਵਾਰ ਆਉਣ ਫੈਮਿਲੀ ਦੇ ਨਾਲ ਤੇ ਆ ਕੇ ਇੰਜੋਏ ਕਰਨ।
ਇਹ ਲੰਡਨ ਵਾਲਾ ਨਿਆਗਰਾ ਫਾਲ ਹੈ, ਪਾਣੀ ਦਾ ਝਰਨਾ, ਇੱਥੋਂ ਪਾਣੀ ਆਉਂਦਾ ਹੈ ਤੇ ਇੱਥੇ ਸੈਲਫੀ ਪੁਆਇੰਟ ਬਣਾਤਾ ਹੈ।
ਲੰਡਨ ਸਿਟੀ ਜ਼ੋਨ ਬਣਾਇਆ ਹੈ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੈਲਫੀ ਪੁਆਇੰਟ ਬਣਾਏ ਨੇ, ਜਿਸ ਤਰ੍ਹਾਂ ਕਿ ਆਪਾਂ ਇਹ ਕਾਫੀ ਸ਼ਾਪ ਬਣਾਈ ਹੈ ਇੱਕ, ਇਹਦੇ ਅੱਗੇ ਬਹਿ ਕੇ ਲੋਕੀ ਆਪਣਾ ਸਾਰਾ ਸੈਲਫੀਆਂ ਸੁਲਫੀਆਂ ਲੈਂਦੇ।
On air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਜੀ ਅੰਮ੍ਰਿਤਸਰ ਪਹੁੰਚੇ ਹਾਂ, ਜਿੱਥੇ ਕਿ ਲੰਡਨ ਵਾਲੇ ਨਜ਼ਾਰੇ ਤੁਹਾਨੂੰ ਅੰਮ੍ਰਿਤਸਰ ਵਿੱਚ ਮਿਲਣਗੇ ਸਾਰੇ, ਕਿਉਂਕਿ ਅਸੀਂ ਲੰਡਨ ਸਿਟੀ ਦੇ ਵਿੱਚ ਅੰਦਰ ਜਾ ਰਹੇ ਹਾਂ। ਇਹ ਅੰਮ੍ਰਿਤਸਰ ਦੇ ਵਿੱਚ ਹੀ ਤੁਹਾਨੂੰ ਲੰਡਨ ਦੇ ਨਜ਼ਾਰੇ ਨੇ ਜਿਹੜੇ ਸਾਰੇ ਮਿਲਣ ਵਾਲੇ ਨੇ, ਕਿਉਂਕਿ ਲੰਡਨ ਸਿਟੀ ਜਿਹੜੀ ਹੈ ਬਹੁਤ ਪਿਆਰੀ ਬਣਾਈ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲੰਡਨ ਸਿਟੀ ਦਾ ਜਿਹੜਾ ਗੇਟ ਹੈ, ਤਾਂ ਇਹਦੇ ਅੰਦਰ ਜਾਂਦੇ ਆ ਜਿਹੜੀਆਂ ਤੁਹਾਡੀਆਂ ਜਿਹੜੀਆਂ ਫੀਲਿੰਗਾਂ ਨੇ ਉਹ ਜਿਹੜੀਆਂ ਨੇ ਲੰਡਨ ਵਾਲੀਆਂ ਆਉਣ ਵਾਲੀਆਂ ਨੇ। ਹੁਣ Visa ਲੈਣ ਦੀ ਲੋੜ ਨਹੀਂ ਹੈ, ਸਿਰਫ ਔਰ ਸਿਰਫ ਤੁਸੀਂ ਅੰਮ੍ਰਿਤਸਰ ਪਹੁੰਚਣਾ, ਅੰਮ੍ਰਿਤਸਰ ਦੇ ਵਿੱਚ ਹੀ ਤੁਹਾਨੂੰ ਲੰਡਨ ਦੇ ਸਾਰੇ ਨਜ਼ਾਰੇ ਮਿਲਣ ਵਾਲੇ ਨੇ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਜਿਵੇਂ ਸੈਲਾਨੀ ਪਹੁੰਚਦੇ ਨੇ ਉਸ ਤਰ੍ਹਾਂ ਇੱਥੇ ਜਿਹੜੇ ਅੰਮ੍ਰਿਤਸਰ ਵਾਸੀ ਨੇ ਉਹ ਪਹੁੰਚੇ ਹੋਏ ਨੇ ਅਤੇ ਫੁੱਲ ਨਜ਼ਾਰੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਨੇ। ਜ਼ਿਆਦਾਤਰ ਅਸੀਂ ਬਹੁਤ ਸਾਰੇ ਪੈਸੇ ਵਰਤਦੇ ਹਾਂ, ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਹਾਂ ਤਾਂ ਨਜ਼ਾਰੇ ਲੈਂਦੇ ਹਾਂ। ਇਹ ਮਨਾਲੀ ਵਾਲੇ ਨਜ਼ਾਰੇ ਵੀ ਮਿਲ ਜਾਣੇ ਨੇ, ਕਿਉਂਕਿ ਸਨੋਫਾਲ ਵੀ ਜਿਹੜੀ ਆ ਇੱਥੇ ਹੋ ਰਹੀ ਹੈ। ਤਾਂ ਇਹ ਬਰਫ਼ ਵਾਲੀ ਫੀਲਿੰਗ ਵੀ ਤੁਹਾਨੂੰ ਇੱਥੇ ਆਉਣੀ ਹੈ। ਤਾਂ ਇਹ ਸਨੋਫਾਲ ਹੈ, ਤਾਂ ਇਹ ਜਿਹੜੀਆਂ ਨੇ ਸਾਰੇ ਨਜ਼ਾਰੇ ਅੰਮ੍ਰਿਤਸਰ ਦੇ ਵਿੱਚ ਮਿਲਣੇ। ਇੱਧਰ ਵੀ ਸੈਲਫੀ ਪੁਆਇੰਟ ਬਣਾਤਾ ਹੋਇਆ, ਜਿਵੇਂ ਕਿ ਲੰਡਨ ਦੇ ਵਿੱਚ ਨੇ ਉਹੀ ਨਜ਼ਾਰੇ ਤੁਹਾਨੂੰ ਇੱਥੇ ਸਾਰੇ ਮਿਲਣ ਵਾਲੇ ਨੇ। ਤਾਂ ਮੈਂ ਮਹਿਤਾ ਬ੍ਰਦਰ ਜਿਹੜੇ ਨੇ ਉਹਨਾਂ ਦੀ ਇਹ ਸਾਰੀ ਦੇਣ ਹੈ ਕਿ ਅੱਜ ਉਹਨਾਂ ਵੱਲੋਂ ਜਿਹੜਾ ਹੈ ਲੰਡਨ ਸਿਟੀ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਲਿਆਂਦੀ ਹੈ, ਤਾਂ ਲੰਡਨ ਦੇ ਨਜ਼ਾਰੇ ਮਿਲ ਰਹੇ ਨੇ ਸਾਰੇ। ਤਾਂ ਮਹਿਤਾ ਬ੍ਰਦਰ ਸਾਡੇ ਨਾਲ ਨੇ। ਸਰ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਕਿ ਲੰਡਨ ਦੇ ਨਜ਼ਾਰੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ?
ਸਰ, ਇਹ ਆਪਾਂ ਕਿਸੇ ਕੇਰਲਾ ਗਏ ਸੀਗੇ, ਉੱਥੇ ਇੱਕ ਥੀਮ ਦੇਖੀ ਸੀਗੀ, ਉੱਥੇ ਆਪਾਂ ਨੂੰ ਬਹੁਤ ਵਧੀਆ ਲੱਗੀ ਤੇ ਆਪਾਂ ਕਿਹਾ ਪਹਿਲਾਂ ਜਲੰਧਰ ਵਾਸੀਆਂ ਨੂੰ ਆਪਾਂ ਦਿਖਾ ਕੇ ਲੈ ਕੇ ਆਏ ਹਾਂ, ਉੱਥੇ ਵਧੀਆ ਆਪਾਂ ਨੂੰ ਸਫਲਤਾ ਮਿਲੀ ਆ। ਇਸ ਕਰਕੇ ਹੁਣ ਆਪਾਂ ਅੰਮ੍ਰਿਤਸਰ ਲੈ ਕੇ ਆਏ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਲੰਡਨ ਦੇ ਨਜ਼ਾਰੇ ਲੈਣ।
ਮੈਨੂੰ ਇਹ ਸੀ ਕਿ ਜ਼ਿਆਦਾਤਰ ਲੰਡਨ ਜਾਣ ਵਾਸਤੇ ਬੜੇ ਪੈਸਿਆਂ ਦੀ ਲੋੜ ਪੈਂਦੀ ਹੈ, Visa ਲੈਣਾ ਪੈਂਦਾ ਹੈ, Passport ਬਣਾਉਣਾ ਪੈਂਦਾ ਹੈ। ਤੁਸੀਂ ਤਾਂ ਸਾਰੇ ਨਜ਼ਾਰੇ ਇੱਥੇ ਦਿੰਦੇ ਤੇ ਨੇ।
ਇਹ ਤਾਂ ਸਿਰਫ ਪੰਜਾਹ ਰੁਪਏ ਨਜ਼ਾਰੇ ਦੇ ਰਿਹਾ ਜੀ, ਇੱਕ ਵਾਰ ਆਉਣ ਫੈਮਿਲੀ ਦੇ ਨਾਲ ਤੇ ਆ ਕੇ ਇੰਜੋਏ ਕਰਨ।
ਕਿਹੜੀਆਂ ਕਿਹੜੀਆਂ ਸੁਵਿਧਾਵਾਂ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਲੈਂਦੀਆਂ ਨੇ? ਲੰਡਨ ਦਾ ਸਾਰਾ ਹੀ ਸ਼ਹਿਰ ਵਸਾਤਾ ਤੁਸੀਂ।
ਸਰ, ਲੰਡਨ ਸਿਟੀ ਪੂਰੀ ਵਧਾਈ ਵਿਛਾਈ ਗਈ ਹੈ, ਉਸ ਤੋਂ ਬਾਅਦ ਕੈਨੇਡਾ ਦਾ ਨਾਇਗਰਾ ਫਾਲ ਵਿਛਾਇਆ ਗਿਆ, ਉਸ ਤੋਂ ਬਾਅਦ ਸਨੋਫਾਲ ਦਿੱਤੀ ਗਈ ਹੈ।
ਜਨਾਬ, ਮੈਨੂੰ ਇਹ ਦੱਸੋ, ਜਿਵੇਂ ਸਨੋਫਾਲ ਹੋ ਰਹੀ ਹੈ, ਜਾਪਦੀ ਦੇ ਐਵੇਂ ਜਿਵੇਂ ਸੱਚ ਦੇ ਵਿੱਚ ਹੋ ਰਹੀ ਹੈ ਨਾ, ਜਿਵੇਂ ਮਨਾਲੀ ਦੇ ਵਿੱਚ ਸਨੋਫਾਲ ਹੁੰਦੀ ਹੈ, ਉਹ ਨਜ਼ਾਰੇ ਮਿਲਦੇ ਨੇ।
ਤਾਂ ਸਰ ਦੇਖੋ, ਪੂਰੀ ਫੈਮਿਲੀ ਫੈਮਿਲੀ ਕਿੱਦਾਂ ਇੰਜੋਏ ਕਰ ਰਹੀ ਹੈ ਸਨੋਫਾਲ ਦਾ।
ਪੰਜਾਹ ਰੁਪਏ ਦੇ ਵਿੱਚ ਹੀ ਸਾਰੇ ਨਜ਼ਾਰੇ ਦੇ ਰਹੇ ਹੋ?
ਬਿਲਕੁਲ ਸਰ, ਬਿਲਕੁਲ, ਸਿਰਫ ਪੰਜਾਹ ਰੁਪਏ ਦੇ ਸਾਰੇ ਨਜ਼ਾਰੇ ਆ ਜੀ।
ਤਾਂ ਯਾਨੀ Passport ਦੀ ਲੋੜ ਤਾਂ ਨਹੀਂ ਪੈਣੀ?
ਕੋਈ Passport ਦੀ ਨਹੀਂ ਹੈ ਜੀ, ਕੋਈ Passport ਨਹੀਂ, ਕੋਈ Visa ਨਹੀਂ, ਵਿਦਆਊਟ Visa ਪੰਜਾਹ ਰੁਪਏ।
ਬਾਈ, Passport ਦੀ ਲੋੜ ਨਹੀਂ ਪੈਣੀ, ਪੰਜਾਹ ਰੁਪਏ ਦੇ ਵਿੱਚ ਤੁਸੀਂ ਲੰਡਨ ਸਾਰਾ ਫਿਰਾਤਾ ਸਾਨੂੰ।
ਨਾ ਭਾਜੀ, ਨਾ ਭਾਜੀ, Passport ਕੀ, ਤੁਹਾਡਾ ਆਧਾਰ ਕਾਰਡ ਵੀ ਨਹੀਂ ਲੱਗਣਾ। ਪੰਜਾਹ ਰੁਪਏ ਦਿਓ, ਟਿਕਟ ਲਓ ਤੇ ਅੰਦਰ ਆਓ। ਉਸ ਤੋਂ ਪਹਿਲਾਂ ਤੇ ਸਨੋ ਤੇ ਜਾਓ, ਫਲਾਈਓਵਰ ਤੇ ਜਾਓ, ਆਪਣੇ ਸੈਲਫੀਆਂ ਲੈ ਕੇ, ਫਿਰ ਨੈਗਰਾ ਫਾਲ ਦੇ ਨਜ਼ਾਰੇ ਲੈ ਕੇ, ਅੰਦਰ ਲੰਡਨ ਸਿਟੀ ਘੁੰਮ ਕੇ, ਫਿਰ ਆਪਣੇ ਸਟਾਲਾਂ ਤੇ ਸ਼ੋਪਿੰਗਾਂ ਕਰੋ ਤੇ ਫਿਰ ਆਪਣੇ ਝੂਲੇ ਵਗੈਰਾ ਲਓ। ਮਤਲਬ ਕਿ ਪੰਜਾਹ ਰੁਪਏ ਆਪਾਂ ਪੂਰਾ ਇੰਜੋਏ।
ਆਪਾਂ ਤਾਂ ਨਹੀਂ ਮੰਨਦੇ, ਸਾਡੇ ਨਾਲ ਚੱਲੋ ਤੁਸੀਂ, ਸਾਨੂੰ ਸੈਲਫੀ ਪੁਆਇੰਟ ਵੀ ਦੱਸੋ ਬਾਈ ਜਿਹੜਾ ਲੰਡਨ ਦੇ ਵਿੱਚ ਹੈ। ਅਸੀਂ ਤਾਂ ਲੰਡਨ ਨਹੀਂ ਜਾ ਪਾਏ, ਇੱਥੇ ਹੀ ਲੰਡਨ ਦੇ ਨਜ਼ਾਰੇ ਤਾਂ ਲੈ ਲਈਏ।
ਇਹ ਤੇ ਪਹਿਲਾਂ ਤੇ ਭਾਜੀ ਆ ਗਿਆ ਸਾਡਾ ਸਨੋਫਾਲ ਦਾ ਸੈਲਫੀ ਪੁਆਇੰਟ। ਉਹ ਦੇਖੋ, ਜਾਨਵੀ ਅਰੋੜਾ ਜੀ ਵੀ ਆਏ ਹੋਏ ਨੇ।
ਇੱਥੇ ਐਵੇਂ ਸਨੋਫਾਲ ਤੇ ਸੈਲਫੀਆਂ।
ਇਹ ਜਿਹੜੀ ਸਨੋਫਾਲ ਵੀ ਹੈਗੀ ਨਾ ਭਾਜੀ, ਲੋਕੀ ਨਾ ਕਹਿੰਦੇ ਸਰਫ ਹੈਗੀ, ਸਰਫ ਹੈਗੀ, ਇਹ ਸਰਫ ਨਹੀਂ ਹੈਗੀ ਸਾਡੀ। ਇਹ ਦੇਖੋ, ਹੱਥ ਤੇ ਵੀ ਆਪਾਂ ਕਰਾਂਗੇ ਤਾਂ ਕੋਈ ਇਹ ਇੱਕ ਕੈਮੀਕਲ ਆਂਦਾ, ਜਿਸ ਤਰ੍ਹਾਂ ਨਾਈਟ੍ਰੋਜਨ ਗੈਸ ਆਂਦੀ ਨਾ, ਉਸ ਤਰ੍ਹਾਂ ਦਾ ਕੈਮੀਕਲ ਆਂਦਾ। ਇਹ ਕੋਸਟਲੀ ਹੁੰਦਾ ਵਾ ਜਿਹੜਾ ਸਨੋ ਵਾਸਤੇ। ਇਹਦੇ ਤੇ ਤੁਹਾਨੂੰ ਕੋਈ ਸਾਈਡ ਸਕਿਨ ਤੇ ਕੁਛ ਨਹੀਂ ਸਾਈਡ ਇਫੈਕਟ ਹੈਗਾ।
ਇਹਦੇ ਬਾਰੇ ਦੱਸੋ, ਇਹ ਕੀ ਹੈ? ਪਾਣੀ ਦੇ ਝਰਨੇ ਬਣਾਤੇ ਨੇ ਜਾਂ ਕੀ ਇਹ ਚੀਜ਼?
ਇਹ ਕੈਨੇਡਾ ਦਾ ਨੈਗਰਾ ਫਾਲ ਬਣਾਇਆ ਭਾਜੀ।
ਅੱਛਾ ਜੀ।
ਇਹ ਕੈਨੇਡਾ ਦਾ ਨੈਗਰਾ, ਲੋਕੀ ਸੈਲਫੀਆਂ ਲੈ ਰਹੇ ਨੇ। ਇਹ ਸਾਰਾ ਹੀ ਨੈਗਰਾ ਫਾਲ ਬਣਾਇਆ। ਉਸ ਤੋਂ ਬਾਅਦ ਅਸੀਂ ਲੰਡਨ ਸਿਟੀ ਬਣਾਈ।
ਤਾਂ ਜ਼ਰੂਰ ਜੀ, ਇਹ ਮੈਂ ਇੱਥੇ ਦੱਸਦਾ, ਇਹ ਲੰਡਨ ਵਾਲਾ ਨੈਗਰਾ ਫਾਲ ਹੈ, ਪਾਣੀ ਦਾ ਝਰਨਾ, ਇੱਥੋਂ ਪਾਣੀ ਆਉਂਦਾ ਹੈ ਤੇ ਇੱਥੇ ਸੈਲਫੀ ਪੁਆਇੰਟ ਬਣਾਤਾ ਹੈ। ਤਾਂ ਹੋਰ ਕੀ ਬਣਾਤਾ ਮਹਿਤਾ ਸਾਹਿਬ? ਇਹ ਕੀ ਬਣਾਇਆ?
ਹੋਰ ਭਾਜੀ ਅਸੀਂ London, ਹਾਂਜੀ, ਲੰਡਨ ਸਿਟੀ ਜ਼ੋਨ ਬਣਾਇਆ।
London city zone.
ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੈਲਫੀ ਪੁਆਇੰਟ ਬਣਾਏ ਨੇ, ਜਿਸ ਤਰ੍ਹਾਂ ਕਿ ਆਪਾਂ ਇਹ ਕਾਫੀ ਸ਼ਾਪ ਬਣਾਈ ਹੈ ਇੱਕ, ਇਹਦੇ ਅੱਗੇ ਬਹਿ ਕੇ ਲੋਕੀ ਆਪਣਾ ਸਾਰਾ ਸੈਲਫੀਆਂ ਸੁਲਫੇ ਲੈਂਦੇ। ਉਸ ਤੋਂ ਬਾਅਦ ਐਬੇ ਰੋਡ ਬਣਾਇਆ।
ਤੁਸੀਂ ਤਾਂ ਏਅਰਪੋਰਟ ਵੀ ਬਣਾਤਾ ਜੀ, ਲੰਡਨ ਹੈਥਰੋ ਏਅਰਪੋਰਟ ਹੈ, ਏਅਰਪੋਰਟ ਵੀ ਲੈਂਦਾ ਸੀ
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੀ ਇੱਥੇ ਲੈ ਆਂਦਾ ਇੱਕ ਪੰਜਾਹ ਰੁਪਏ ਦੇ ਵਿੱਚ ਹੀ।
ਇਹ ਐਬੇ ਰੋਡ ਦਾ, ਇਹਦੇ ਬਾਰੇ ਜ਼ਰੂਰ ਜਾਣਨਾ ਪਾਇਓ, ਬੜੀ ਪਿਆਰੀ ਚੀਜ਼ ਬਣਾਈ।
ਇਹ ਵੀ ਸਰ ਐਬੇ ਰੋਡ ਸੈਲਫੀ ਪੁਆਇੰਟ ਹੀ ਬਣਾਇਆ ਇੱਕ, ਇਹਦੇ ਵਿੱਚ ਲੋਕੀ ਅੱਗੇ ਖਲੋ ਕੇ ਸੈਲਫੀਆਂ ਲੈਂਦੇ ਨੇ ਆਪਣੀ। ਹਾਂਜੀ
ਹੋਰ ਕੀ, ਇੱਧਰ ਸਾਰਾ ਦੱਸਦੇ ਜਾਓ। ਪਹਿਲਾਂ ਮੈਂ ਦੱਸਦਾ ਆਪਣੇ ਸਰੋਤਿਆਂ ਨੂੰ ਕਿ ਇਹ ਦੇਖਿਓ ਤੁਸੀਂ ਕਿੰਨਾ ਪਿਆਰਾ ਵਿਊ ਆ ਰਿਹਾ ਜੀ, ਜਿਵੇਂ ਲੰਡਨ ਦੇ ਵਿੱਚ ਹੀ ਅਸੀਂ ਆਏ ਆ ਔਰ ਨਾਈਟ ਦਾ ਵਿਊ ਇਸ ਤਰ੍ਹਾਂ ਦਾ ਹੀ ਲੰਡਨ ਦਾ ਅਸੀਂ ਦੇਖਦੇ ਹਾਂ ਜ਼ਿਆਦਾਤਰ, ਤਾਂ ਉਹੀ ਜਿਹੜਾ ਵਿਊ ਨਜ਼ਰ ਆ ਰਹੇ ਨੇ, ਉਸ ਤਰ੍ਹਾਂ ਦੇ ਹੀ ਨਜ਼ਾਰੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਮਿਲ ਰਹੇ ਨੇ ਸਾਨੂੰ। ਤਾਂ ਬੱਚੇ ਵੀ ਨਜ਼ਾਰੇ ਲੈਂਦੇ ਹੋਏ ਨਜ਼ਰ ਆ ਰਹੇ ਨੇ, ਛੋਟੇ ਛੋਟੇ ਬੱਚੇ ਨੇ, ਪਰਿਵਾਰਾਂ ਦੇ ਨਾਲ ਪਹੁੰਚੇ ਹੋਏ ਨੇ ਅਤੇ ਫੈਮਲੀਆਂ ਇੱਥੋਂ ਤਾਈਂ ਪਹੁੰਚੀਆਂ ਹੋਈਆਂ ਨੇ ਅਤੇ ਲੰਡਨ ਬ੍ਰਿਜ, ਲੰਡਨ ਸਿਟੀ ਦਾ ਨਜ਼ਾਰਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਛੋਟੇ ਜਿਹੇ ਬੱਚੇ ਨੇ ਜਿਹੜੇ ਸੈਲਫੀ ਪੁਆਇੰਟ ਤੇ ਸੈਲਫੀਆਂ ਲੈ ਰਹੇ ਨੇ। ਤਾਂ ਜਨਾਬ, ਇਹ ਜਿਹੜੀ ਬਹੁਤ ਵਿਊ ਪਿਆਰਾ ਹੈ, ਇਹਦੇ ਬਾਰੇ ਦੱਸੋ।
ਸਰ, ਇਹ ਵੀ ਲੰਡਨ ਸਟਰੀਟ ਦਾ ਹੀ ਵਿਊ ਹੈਗਾ ਜਿਹੜਾ ਆਪਾਂ ਇੱਥੇ ਕਲੈਪ ਸਾਰਾ ਜੋੜ ਕੇ ਲਗਾਇਆ ਹੋਇਆ ਵਾ। ਇੱਥੇ ਵੀ ਲੋਕੀ ਸੈਲਫੀਆਂ ਲੈਂਦੇ ਨੇ ਸਾਰੇ। ਹਾਂਜੀ
ਤਾਂ ਹੋਰ ਕੀ ਬਣਾਤਾ ਅੰਦਰ ਅਸੀਂ?
ਸਰ, ਉਸ ਤੋਂ ਬਾਅਦ ਅਸੀਂ ਬੁੱਕ ਸ਼ੋਪ ਬਣਾਈ ਹੈ, ਫਿਰ ਆਪਣਾ ਪੱਬ ਪੱਬ ਬਣਾਇਆ ਹੈ।
ਪੱਬ ਓਰੀਜਨਲ ਬਣਾਤਾ ਜਾਂ ਕਿਵੇਂ?
ਨਹੀਂ ਸਰ, ਹੈਗਾ ਰੀਜਨਲ ਵਰਗਾ ਹੀ ਆ, ਪਰ ਇਹਦੇ ਅੰਦਰ ਆਪਾਂ ਵਿਸਕੀ ਨਹੀਂ ਅਲਾਊਡ ਹੈਗੀ, ਬਸ ਲੋਕੀ ਸੈਲਫੀਆਂ ਖਿੱਚਣ ਵਾਸਤੇ ਬਣਾਇਆ।
ਜੀ, ਉਹ ਬਣਾ ਵੀ ਨਾ ਦਿਓ ਜਨਾਬ ਅਸਲ।
ਨਹੀਂ ਨਹੀਂ ਸਰ, ਉਹ ਇਹੋ ਜਿਹੇ ਕੰਮ ਆਪਾਂ ਨਸ਼ੇ ਵਾਲੇ ਕੰਮ ਹੀ ਨਹੀਂ ਪ੍ਰੋਵਾਈਡ ਕਰਦੇ ਇੱਥੇ।
ਤਾਂ ਫੁੱਟਬਾਲ ਪਲੇਅਰ ਨੇ ਜਿਹੜੇ ਫੁੱਟਬਾਲ ਦੇ ਚਾਹਣ ਵਾਲੇ ਨੇ, ਜਿਹੜੇ ਫੁੱਟਬਾਲ ਪਲੇਅਰ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਸੈਲਫੀ ਪੁਆਇੰਟ ਬਣਾਤਾ ਹੋਇਆ ਹੈ ਕਿ ਫੁੱਟਬਾਲਰ ਨੇ ਜਿਹੜੇ ਉਹ ਇੱਥੇ ਆਉਂਦੇ ਨੇ ਅਤੇ ਆਪਣੇ ਚਹੇਤੇ ਜਿਹੜੇ ਉਹਨਾਂ ਦੇ ਸਟਾਰ ਨੇ ਉਹਨਾਂ ਦੇ ਨਾਲ ਸੈਲਫੀਆਂ ਵੀ ਲੈ ਸਕਦੇ ਨੇ। ਤਾਂ ਬਹੁਤ ਵਧੀਆ ਜਿਹੜਾ ਵਿਊ ਨਜ਼ਰ ਆ ਰਿਹਾ ਹੈ। ਤਾਂ
ਇੱਕ ਆਪਾਂ ਬਾਲਕੋਨੀ ਬਣਾਈ ਹੈ, ਦੇਖੋ ਉੱਪਰ ਚੜ੍ਹ ਕੇ ਲੋਕੀ ਵੀ ਸੈਲਫੀਆਂ ਲੈ ਰਹੇ ਨੇ। ਇਹ ਵੀ ਲੋਕਾਂ ਲਈ ਸੈਲਫੀ ਪੁਆਇੰਟ ਬਣਾਇਆ ਆਪਾਂ।
ਤਾਂ ਜਨਾਬ ਹੋਰ ਕਿਹੜੀ ਕਿਹੜੀ ਚੀਜ਼ ਹੈ, ਕਿਉਂਕਿ ਤੁਸੀਂ ਦੱਸ ਰਹੇ ਹੋ ਪੰਜਾਹ ਰੁਪਏ ਦੇ ਵਿੱਚ ਹੀ ਸਾਰੇ ਨਜ਼ਾਰੇ ਮਿਲ ਜਾਣ।
ਸਰ ਇਸ ਤੋਂ ਬਾਅਦ, ਹਾਂਜੀ, ਇਹ ਸਾਰੀ ਸਰ ਸਟਰੀਟ ਪੰਜਾਹ ਰੁਪਏ ਦੇ ਵਿੱਚ ਹੀ ਹੈ।
ਅੱਛਾ ਜੀ,
ਇਸ ਤੋਂ ਬਾਅਦ ਬਾਹਰ ਸਟਾਲ ਲੱਗੇ ਨੇ ਸ਼ੋਪਿੰਗ ਦੇ, ਜਿੰਨਾ ਜਿਨ੍ਹਾਂ ਨੇ ਆਪਣੀ ਸ਼ੋਪਿੰਗ ਕਰਨੀ ਉਹ ਜੋ ਵੀ ਹੋਏਗਾ ਰੇਟ ਜਿੰਨਾ ਦੇ ਉਸ ਹਿਸਾਬ ਨਾਲ। ਉਸ ਤੋਂ ਬਾਅਦ ਸਾਡੇ ਰਾਈਡਸ ਲੱਗੀਆਂ ਨੇ, ਉਹਦੇ ਵੀ ਰਾਈਡ ਤੇ ਜਿੰਨੇ ਜਿੰਨੇ ਬੱਚਿਆਂ ਨੇ ਝੂਲੇ ਲੈਣੇ, ਵੱਡਿਆਂ ਨੇ ਝੂਲੇ ਲੈਣੇ, ਉਹਨਾਂ ਦੀਆਂ ਟਿਕਟਾਂ ਉੱਥੇ ਪ੍ਰੋਵਾਈਡ ਹੁੰਦੀਆਂ।
ਹੁਣ ਜਿਹੜੇ ਇੱਥੋਂ ਦੇ ਰਹਿਣ ਵਾਲੇ ਅੰਮ੍ਰਿਤਸਰ ਵਾਸੀ ਨੇ, ਉਹ ਉਹਨਾਂ ਵਾਸਤੇ ਹੀ ਮੇਲਾ ਜਾਂ ਬਾਹਰੋਂ ਵੀ ਆ ਰਹੇ ਨੇ?
ਨਹੀਂ ਸਰ, ਜਿਹੜਾ ਮਰਜ਼ੀ ਆਵੇ, ਚਾਹੇ ਅੰਮ੍ਰਿਤਸਰ ਦਾ ਆਵੇ ਚਾਹੇ ਬਾਹਰੋਂ ਆਏ, ਜੋ ਮਰਜ਼ੀ ਹੈ, ਸਾਰਿਆਂ ਨੂੰ ਮੋਸਟ welcome. ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ, ਇੱਕ ਵਾਰੀ ਸਾਡੇ ਮੇਲੇ ਤੇ ਜ਼ਰੂਰ ਆਉਣ।
ਮੈਨੂੰ ਇਹ ਦੱਸੋ, ਇਹ ਪਹਿਲੀ ਵਾਰ ਅੰਮ੍ਰਿਤਸਰ ਦੇ ਵਿੱਚ ਹੀ ਲਾਇਆ ਜਾਂ ਇਸ ਤੋਂ ਪਹਿਲਾਂ ਵੀ Punjab ਦੇ ਵਿੱਚ ਤੁਸੀਂ ਲਾ ਰਹੇ ਹੋ?
ਇਸ ਤੋਂ ਪਹਿਲਾਂ ਸਰ ਅਸੀਂ ਪਿਛਲੇ ਮਹੀਨੇ ਜਲੰਧਰ ਚ ਲਾਇਆ ਸੀ, ਜਲੰਧਰ ਤੋਂ ਰਿਮੂਵ ਕਰਕੇ ਤੇ ਆਪਾਂ ਅੰਮ੍ਰਿਤਸਰ ਆਏ। ਹਾਂਜੀ
ਤਾਂ London ਦੀ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਹੋਰ ਰਹਿੰਦੀ ਹੈ ਮਨ ਦੇ ਵਿੱਚ, ਜਿਹੜੀ ਅੱਜ ਇਹ ਚੀਜ਼ ਨੂੰ ਆਪਾਂ ਅੰਮ੍ਰਿਤਸਰ ਲਿਆਉਣਾ ਜਾਂ Punjab ਦੇ ਵਿੱਚ ਲਿਆਉਣਾ?
ਸਰ, ਅਜੇ ਸਾਡੇ ਆ ਹੋਰ ਵੀ ਚੱਲ ਰਹੇ ਕਨਸੈਪਟ ਤੇ ਗੱਲਾਂ, ਆਪਾਂ ਦੋ ਚਾਰ ਕਨਸੈਪਟ ਹੋਰ ਦੇਖ ਰਹੇ ਹਾਂ। ਆਪਾਂ ਜਾਣਾ ਥੋੜੇ ਦਿਨਾਂ ਤੱਕ ਇੱਧਰੋਂ ਰਿਮੂਵ ਹੋਣ ਤੋਂ ਬਾਅਦ ਨਾ, ਖਤਮ ਹੋਣ ਤੋਂ ਸੱਤ ਸਤੰਬਰ ਨੂੰ ਸਾਡਾ ਇਹ ਖਤਮ ਹੋਣਾ। ਉਸ ਤੋਂ ਬਾਅਦ ਅਸੀਂ ਫਿਰ ਕੇਰਲਾ ਜਾਣਾ, ਆਪਾਂ ਕੋਈ ਨਵੀਂ ਥੀਮ ਇੱਕ ਹੋਰ ਕੋਈ ਲਿਆ ਕੇ ਇੱਕ ਵਾਰੀ ਫਿਰ Punjab 'ਚ ਘੁਮਾਉਣ ਨੂੰ।
ਪਰ ਜਨਾਬ ਜ਼ਿਆਦਾਤਰ ਬੱਚਿਆਂ ਦੇ ਵਿੱਚ ਇਹ ਰਹਿੰਦਾ ਹੈ ਕਿ ਸਾਨੂੰ ਕੋਈ ਡਿਸਕਾਊਂਟ ਨਹੀਂ ਮਿਲਦਾ, ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਨਹੀਂ ਹੁੰਦੀ ਕਿ ਬੱਚੇ ਆਉਣ, ਸਕੂਲਾਂ ਦੇ ਬੱਚੇ ਆਉਣ, ਉਹਨਾਂ ਵਾਸਤੇ ਕੋਈ ਆਫਰ ਹੋਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜੀਆਂ ਸੁਵਿਧਾਵਾਂ ਨੇ ਜੇ ਅਸੀਂ ਅੰਮ੍ਰਿਤਸਰੀਆਂ ਨੂੰ ਦੇ ਰਹੇ ਹਾਂ ਤਾਂ ਬੱਚਿਆਂ ਵਾਸਤੇ ਜ਼ਰੂਰੀ ਹੈ।
ਆਪਾਂ ਕੀ ਕਰ ਰਹੇ ਹਾਂ ਕਿ ਮੰਡੇ ਤੋਂ ਆਪਾਂ ਨਾ ਸਾਰੇ ਹਰ ਸਕੂਲ ਦੇ ਵਿੱਚ ਨਾ ਇੱਕ ਪਾਸ ਪ੍ਰੋਵਾਈਡ ਕਰਾ ਰਹੇ ਹਾਂ। ਉਹ ਪਾਸ ਦੇ ਉੱਤੇ ਮਤਲਬ ਕਿ ਹਰ ਕਲਾਸ ਦੇ ਵਿੱਚ ਹਰ ਬੱਚਿਆਂ ਨੂੰ ਇੱਕ ਇੱਕ ਦੋ ਦੋ ਜਿੰਨੇ ਜਿੰਨੇ ਪਾਸ ਲੈਣੇ ਉਹਨੇ ਉਹਨੇ ਸਾਡੇ ਕੋਲ ਲੱਲੇ, ਆਪਾਂ ਸਕੂਲਾਂ ਦੇ ਵਿੱਚ ਪ੍ਰੋਵਾਈਡ ਕਰਾ ਦਾਂਗੇ ਉਹਨਾਂ ਦੇ। ਤੇ ਉਹਦੇ ਵਿੱਚ ਇਹ ਹੋਏਗਾ ਕਿ ਇੱਕ ਪਾਸ ਜਿਹੜਾ ਬੱਚਾ ਨੂੰ ਇੱਥੇ ਜਿਹੜਾ ਵੀ ਲਿਆਏਗਾ, ਇੱਕ ਪਾਸ ਦੇ ਉੱਤੇ ਆਪਾਂ ਇੱਕ ਨਾਲ ਇੱਕ ਬੰਦੇ ਨੂੰ ਫ੍ਰੀ ਅੰਦਰ ਭੇਜਾਂਗੇ। ਹਾਂਜੀ।
ਤਾਂ ਜ਼ਰੂਰ ਜੀ, ਹੁਣ London ਵਾਲੇ ਨਜ਼ਾਰੇ ਅੰਮ੍ਰਿਤਸਰ ਦੇ ਵਿੱਚ ਮਿਲਣੇ ਨੇ ਸਾਰੇ। ਤਾਂ ਬੱਚੇ ਵੀ ਪਹੁੰਚੇ ਹੋਏ ਨੇ। ਨਾਮ क्या बेटा तुम्हारा?
लवलीन।
लवलीन जी, कैसा मजा आ रहा है, London आए हो आप?
अच्छा लग रहा है।
तो फिल्मों में देखते थे, London जाना चाहते हो आप?
यस, हाँ।
तो क्या मजा आया, क्या क्या नजारे हैं यहाँ पे, कितना मजा आ रहा है?
हाँ, यहाँ पे झूले हैं, स्नोफॉल है।
स्नोफॉल। बेटा नाम क्या है?
ਰੂਹਾਨ।
रूहान जी, ये बताओ, ये पहली बार जहाँ पहुंचे?
ਹਾਂਜੀ, ਬਹੁਤ ਵਧੀਆ ਲੱਗਿਆ ਇੱਥੇ ਪਹੁੰਚ ਕੇ। ਪੂਰਾ London ਵਰਗਾ ਬਣਾਇਆ ਹੋਇਆ ਹੈ ਇਹਨਾਂ ਨੇ, ਬੜਾ ਵਧੀਆ ਕਲਾਕਾਰੀ ਕੀਤੀ ਹੋਈ ਹੈ। ਪੂਰਾ London ਵਰਗੀ ਫੀਲਿੰਗ ਆਉਂਦੀ ਹੈ ਇੱਥੇ, ਮਜ਼ੇ ਆ ਗਏ ਪੂਰੇ। ਇੱਥੇ ਝੂਲੇ ਵਗੈਰਾ ਵੀ ਲੱਗੇ ਹੋਏ ਨੇ, ਬਹੁਤ ਬਹੁਤ ਸਾਰੀਆਂ ਸ਼ੋਪ ਵੀ ਹੈਗੀਆਂ ਨੇ ਤੇ ਬੜੇ ਮਜ਼ੇ ਆਏ ਸਾਨੂੰ ਇੱਥੇ ਆ ਕੇ, ਪੂਰੀ London ਵਾਲੀ ਫੀਲਿੰਗ ਆਉਂਦੀ ਸੀ ਇੱਥੇ।
ਪਰਿਵਾਰ ਦੇ ਨਾਲ ਆਏ ਬੇਟਾ?
ਹਾਂਜੀ, ਮੈਂ ਆਪਣੇ ਪਾਪਾ ਦੇ ਨਾਲ ਆਈ ਹਾਂ।
ਤੇ ਦੁਬਾਰਾ ਆਉਣਾ ਚਾਹੋਗੇ?
ਜ਼ਰੂਰ, ਜੇ ਲੱਗਿਆ ਤਾਂ ਜ਼ਰੂਰ ਆਵਾਂਗੇ।
ਪੰਜਾਹ ਰੁਪਏ ਜਿਹੜੀ ਛੋਟੀ ਜਿਹੀ ਅਮਾਉਂਟ ਹੀ ਆ ਨਾ, ਜ਼ਿਆਦਾ ਪੈਸੇ ਤਾਂ ਨਹੀਂ।
ਹਾਂਜੀ, ਬਹੁਤ। ਪੰਜਾਹ ਰੁਪਏ ਦੇ ਵਿੱਚ ਇੰਨਾ ਜ਼ਿਆਦਾ ਤੁਹਾਨੂੰ ਵਧੀਆ ਨਜ਼ਾਰੇ ਮਿਲਣ ਦੇ, ਹੋਰ ਕੀ ਚਾਹੀਦਾ ਹੈ? ਪੂਰਾ ਲੰਡਨ ਮਿਲ ਗਿਆ ਹੋਇਆ ਇੱਥੇ ਤੇ।
ਜਿਹੜੇ ਤੁਹਾਨੂੰ ਦੇਖਦੇ ਨੇ, ਤੁਹਾਡੀ ਅਪੀਲ ਉਹਨਾਂ ਤਾਈਂ ਪਹੁੰਚ ਜਾਣੀ ਹੈ। ਕੀ ਅਪੀਲ ਲਾਉਣੀ ਚਾਹੁੰਦੇ ਤੁਸੀਂ?
ਤੁਹਾਨੂੰ ਵੀ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਪੂਰੀ ਲੰਡਨ ਵਾਲੇ ਨਜ਼ਾਰੇ ਆਉਂਦੇ ਨੇ ਤੇ ਇੱਥੇ ਬਹੁਤ ਮਜ਼ਾ ਆਇਆ, ਪੂਰਾ ਲੰਡਨ ਲੱਗਣ ਡਿਆ ਹੈ।
ਤਾਂ ਜ਼ਰੂਰ ਜੀ, ਬੱਚਿਆਂ ਨੇ ਵੀ ਅਪੀਲ ਲਾਤੀ ਹੈ ਕਿ ਜੇ ਲੰਡਨ ਵਾਲੇ ਨਜ਼ਾਰੇ ਲੈਣੇ ਤਾਂ ਇੱਥੇ ਜ਼ਰੂਰ ਪਹੁੰਚੋ। ਬਾਈ ਜੀ, ਨਾਮ ਜੀ?
ਮੇਰਾ ਨਾਮ ਰਾਹੁਲ ਹੈ।
ਰਾਹੁਲ, ਕਿਵੇਂ ਦੇਖ ਰਹੇ ਹੋ ਜੀ ਲੰਡਨ ਦੇ ਨਜ਼ਾਰੇ ਅੰਮ੍ਰਿਤਸਰ ਵਿੱਚ ਮਿਲ ਰਹੇ ਨੇ ਸਾਰੇ ਪੰਜਾਹ ਰੁਪਈਆਂ ਦੇ ਵਿੱਚ?
ਬਹੁਤ ਵਧੀਆ ਲੱਗਾ ਜੀ। ਸਭ ਗੱਲ ਸੁਣੋ, ਅਸੀਂ ਪੰਜਾਹ ਰੁਪਏ ਲਾ ਕੇ ਜ਼ਰੂਰ ਆਏ ਅੰਦਰ। ਆਂਦੇ ਨਾਲ ਹੀ ਪਹਿਲਾਂ ਸਨੋਫਾਲ ਦਾ ਬਹੁਤ ਹੀ ਸੋਹਣਾ ਨਜ਼ਾਰਾ ਮਿਲਿਆ ਵੇਖਣ ਨੂੰ। ਸੈਲਫੀ ਪੁਆਇੰਟ ਬਣਿਆ ਹੋਇਆ ਹੈ ਵਧੀਆ। ਜਿੰਨੇ ਵੀ
ਵੈਸੇ ਤਾਂ ਲੰਡਨ ਜਾਣਾ ਇਤਨਾ ਇੰਨਾ ਆਸਾਨ ਨਹੀਂ ਹੈ ਕਿ ਆਪ ਦਾ ਵੈਸੇ ਅ, ਅ, ਜੀਵਨ ਦੇ ਵਿੱਚ ਤੁਸੀਂ ਵੇਖ ਪਾਉਂਦੇ ਹੋ
ਕਿ ਪ੍ਰਾਈਵੇਟ ਜੋਬ ਕਰਦੇ, ਅਸੀਂ ਤਾਂ ਸੋਚਿਆ ਵੀ ਨਹੀਂ ਕਦੀ ਲੰਡਨ ਜਾਵਾਂਗੇ, ਪਰ ਭਾਈ ਇਹਨਾਂ ਦਾ ਬੜਾ ਧੰਨਵਾਦ ਕਰਦੇ ਜਿਨ੍ਹਾਂ ਨੇ ਵੀ ਇੱਥੇ ਮੇਲਾ ਲਾਇਆ ਹੈਗਾ ਅੰਮ੍ਰਿਤਸਰ ਦੇ ਵਿੱਚ। ਸਾਨੂੰ ਵਧੀਆ ਮਤਲਬ ਵੀ ਵੇਖਣ ਨੂੰ ਮਿਲਿਆ ਵਾ ਲੰਡਨ, ਫ੍ਰੀ ਦੇ ਵਿੱਚ ਲੰਡਨ ਮਿਲ ਗਿਆ। ਕੋਈ ਪਾਸ ਨਹੀਂ, ਕੋਈ Passport ਨਹੀਂ, ਕੋਈ Visa ਨਹੀਂ, ਕੋਈ ਆਧਾਰ ਕਾਰਡ ਨਹੀਂ ਨਾ ਲਿੱਤਾ। ਬਹੁਤ ਵਧੀਆ ਲੱਗਾ ਜੀ ਸਾਨੂੰ। ਲੰਡਨ ਸਿਟੀ ਵੀ ਵਿਖਾਤਾ ਹੈਗਾ ਜੀ, ਸਨੋਫਾਲ ਵੀ ਵਿਖਾਤੀ ਹੈਗੀ ਜੀ। ਬਹੁਤ ਵਧੀਆ, ਝੂਲੇ ਵੀ ਬਹੁਤ ਵਧੀਆ ਲੱਗੇ ਆ ਬੱਚਿਆਂ ਦੇ, ਛੋਟਿਆਂ ਦੇ। ਬਹੁਤ ਵਧੀਆ ਦੁਕਾਨਦਾਰੀ ਅੰਦਰ ਬਹੁਤ ਵਧੀਆ ਲੱਗੀ ਜੀ।
ਅੰਮ੍ਰਿਤਸਰ ਦੇ ਲੰਡਨ ਦੀਆਂ ਸਾਂਝੀਆਂ ਕੀਤੀਆਂ ਨੇ। ਸਾਡੇ ਅੰਮ੍ਰਿਤਸਰ ਦੀ ਜਾਨਵੀ ਜੀ, ਜਾਨਵੀ ਸਿਹਾਟਾ ਜੀ ਵੀ ਇੱਥੇ ਪਹੁੰਚੇ ਹੋਏ ਨੇ। ਜਾਨਵੀ ਮੈਮ, ਲੰਡਨ ਦੇ ਨਜ਼ਾਰੇ ਲੈ ਰਹੇ ਹੋ ਫੁੱਲ?
ਪੂਰੇ ਲੰਡਨ ਦੇ ਨਜ਼ਾਰੇ ਲੈ ਰਹੇ ਆ ਭਾਜੀ। ਪੂਰੀ ਸਨੋਫਾਲ ਹੋ ਰਹੀ ਆ, ਨਾਇਗਰਾ ਫਾਲਸ ਵੀ ਦੇਖਿਆ ਜਾ ਰਿਹਾ, ਬਹੁਤ ਇੰਜੋਏ ਕਰ ਰਹੇ ਆ।
ਸੋਚਿਆ ਸੀ ਕਦੀ ਲੰਡਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੀ ਨਜ਼ਾਰੇ ਦੇ?
ਨਹੀਂ ਭਾਜੀ, ਕਦੀ ਵੀ ਨਹੀਂ। ਇੰਨੇ ਪੈਸੇ ਤੇ ਕੀ ਕਹਿੰਦਾ, ਟਿਕਟਾਂ ਖਰਚਣ ਦੇ ਲੱਖਾਂ ਰੁਪਈਏ ਕਿੱਥੋਂ ਆਣੇ? ਇੱਥੇ ਪੰਜਾਹ ਰੁਪਏ 'ਚ ਆਪਾਂ ਲੰਡਨ ਸਿਟੀ ਇੰਜੋਏ ਕਰ ਰਹੇ ਆ, ਨਿਊ ਅੰਮ੍ਰਿਤਸਰ।
ਤਾਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਇਹ ਮੇਲੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਹੋਣੇ ਚਾਹੀਦੇ ਨੇ ਇਸ ਤਰ੍ਹਾਂ?
ਹਾਂਜੀ ਭਾਜੀ, ਐਵੇਂ ਦੇ ਮੇਲੇ ਅੰਮ੍ਰਿਤਸਰ 'ਚ ਲੱਗਦੇ ਰਹਿਣੇ ਚਾਹੀਦੇ ਆ, ਕਿਉਂਕਿ Punjab ਪੂਰਾ ਪੂਰਾ ਅੰਮ੍ਰਿਤਸਰ ਨਹੀਂ ਮੈਂ ਕਹਿ ਰਹੀ, ਪੂਰਾ Punjab ਹੀ ਮੇਲਿਆਂ ਨਾਲ ਹੀ ਸੋਹਣਾ ਲੱਗਦਾ ਭਾਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ Punjab ਦੀ ਧਰਤੀ ਜਿਹੜੀ ਆ ਮੇਲਿਆਂ ਦੀ ਧਰਤੀ ਜਾਣੀ ਜਾਂਦੀ ਹੈ। ਇੱਥੇ ਜਿਹੜੇ ਨੇ ਮੇਲੇ ਬਹੁਤ ਅਹ, ਮਨਾਏ ਜਾਂਦੇ ਨੇ, ਹਰ ਸੀਜ਼ਨ ਦੇ ਹਰ ਤਿਉਹਾਰ ਤੇ ਮੇਲੇ ਲਾਏ ਜਾਂਦੇ ਨੇ। ਅਸੀਂ ਦੇਖਦੇ ਹਾਂ ਕਿ ਕੋਈ ਵੀ ਦਿਨ ਤਿਉਹਾਰ ਹੁੰਦਾ ਤਾਂ ਪੰਜਾਬੀ ਜਿਹੜੇ ਨੇ ਰਲ ਮਿਲ ਕੇ ਉਹ ਤਿਉਹਾਰ ਮਨਾਉਂਦੇ ਨੇ, ਪਰ ਜਦੋਂ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਲੰਡਨ ਵਾਲੇ ਨਜ਼ਾਰੇ ਮਿਲਣ ਤਾਂ ਮਜ਼ੇ ਹੀ ਹੋਰ ਨੇ, ਕਿਉਂਕਿ ਥੋੜੇ ਜਿਹੇ ਪੈਸਿਆਂ ਦੇ ਵਿੱਚ ਲੰਡਨ ਦੇ ਸਾਰੇ ਨਜ਼ਾਰੇ ਮਿਲ ਜਾਣੇ ਨੇ। ਨਾ ਵੀਜ਼ੇ ਦੀ ਲੋੜ ਪੈਣੀ ਹੈ, ਨਾ Passport ਦੀ ਲੋੜ ਪੈਣੀ ਹੈ, ਸਿਰਫ ਪੰਜਾਹ ਰੁਪਏ ਲਿਆਉਣੇ ਆ ਤੇ ਤੁਸੀਂ ਫੁੱਲ ਨਜ਼ਾਰੇ ਲੈਣੇ ਆ। ਤੇ ਜੇ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਲੰਡਨ ਵਾਲੇ ਨਜ਼ਾਰੇ ਲੈਣੇ ਆ ਤਾਂ ਤੁਹਾਨੂੰ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਪਹੁੰਚਣਾ ਪੈਣਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ On Air channel ਦੇ ਨਾਲ।